ਗੱਲ ਅੱਗੇ ਅੱਗੇ ਜ਼ਿਆਦੀ ਵਧੂਗੀ, ਘਟਣੀ ਨਹੀਂ।
ਚੱਲ ਦੇਖਦੀ ਆ ਭੈਣ ਜੀ ਕੀ ਕਹਿੰਦੀ ਆ ਉਹ। ਸਮਝਾਉਂ ਤਾਂ ਮੈਂ ਬਥੇਰਾ, ਪਰ ਜੇ ਨਾ ਹੀ ਮੰਨੀ ਫਿਰ ਤਾੜ ਕੇ ਕਹੂੰਗੀ ਵੀ ਭਾਈ ਕਾਹਨੂੰ ਆਪਦਾ ਘਰ ਖਰਾਬ ਕਰਦੀ ਐ ਕਿਸੇ ਦੇ ਪਿੱਛੇ ਲੱਗ ਕੇ। ਚਲੋ ਭੈਣ ਜੀ, ਤੁਸੀਂ ਇੱਥੇ ਬੈਠੋ, ਮੈਂ ਉਹਦੇ ਕੋਲੇ ਜਾਨੀ ਆ। ਨਾ ਤੂੰ ਮੇਰੀ ਗੱਲ ਸੁਣ, ਤੂੰ ਮੁੜ ਕੇ ਇੱਕ ਵਾਰੀ ਅੰਦਰ ਆ ਕੇ ਬਾਹਰ ਹੀ ਨਹੀਂ ਨਿਕਲੀ ਹੈ। ਤੈਨੂੰ ਪਤਾ ਨਹੀਂ ਵੀ ਮੇਰੀ ਮੰਮੀ ਨੇ ਵੀ ਜਾਣਾ, ਮੈਂ ਬਹਿ ਕੇ ਬਿੰਦ ਝੱਟ ਉਹਦੇ ਨਾਲ ਗੱਲਾਂ ਕਰ ਲਾਂ।
ਮੰਮੀ, ਬਾਹਰ ਆ ਕੇ ਵੀ ਮੈਂ ਕੀ ਕਰਾਂ? ਤੁਸੀਂ ਤਾਂ ਮਾਮੀ ਵਾਲੀ ਬੋਲੀ ਬੋਲਣ ਲੱਗ ਗਏ। ਤੁਹਾਨੂੰ ਤਾਂ ਸਮਾਂ ਦੀ ਮੇਰਾ ਪੱਖ ਲੈਣਾ ਚਾਹੀਦਾ ਸੀ, ਤੁਸੀਂ ਤਾਂ ਉਹਦਾ ਲੈ ਲਿਆ, ਸਮਾਂ ਦੀ ਮੈਨੂੰ ਸਮਝਾਉਣ ਲੱਗ ਗਏ।
ਨਾ ਮੈਂ ਤਾਂ ਤੈਨੂੰ ਹੀ ਸਮਝਾਉਣਾ ਜੇ ਤੂੰ ਇੱਥੇ ਗਲਤ ਕਰ ਰਹੀ ਹੈ। ਪੁੱਤ, ਤੇਰੀ ਮਾਮੀ ਜਮਾਂ ਸਹੀ ਹੈ, ਉਹ ਠੀਕ ਕਹਿੰਦੀ ਹੈ ਤੈਨੂੰ ਜਿਹੜਾ ਕੁਝ ਕਹਿੰਦੀ ਹੈ।
ਮੰਮੀ, ਜੇ ਮਾਮੀ ਸਹੀ ਹੈ ਤਾਂ ਮੈਂ ਕਿਹੜਾ ਕੁਝ ਗਲਤ ਕਹਿ ਰਹੀ ਹਾਂ? ਮੈਂ ਤਾਂ ਸਿਰਫ ਆਹੀ ਕਿਹਾ ਹੈ ਵੀ ਭੂਆ ਨੂੰ ਭਾਈ ਸੰਧਾਰਾ ਦੇ ਕੇ ਆਉਣਾ ਹੈ। ਪਰ ਮਾਮੀ ਮੰਨ ਹੀ ਨਹੀਂ ਰਹੀ। ਹੁਣ ਅਸੀਂ ਨਾਨਕੇ ਰਹਿੰਦੇ ਆ ਤਾਂ ਫਿਰ ਇੱਥੋਂ ਹੀ ਲੈ ਕੇ ਜਾਵਾਂਗੇ। ਜੇ ਅਸੀਂ ਕਿਤੇ ਹੋਰ ਰਹਿੰਦੇ ਹੁੰਦੇ, ਉੱਥੋਂ ਨਾ ਉਹਨੂੰ ਦੇ ਕੇ ਆਉਂਦੇ? ਆਖਰ ਨੂੰ ਉਹ ਵੀ ਘਰ ਦੀ ਧੀ ਹੈ।
ਨਾ ਭੂਆ ਕਿਹੜਾ ਤੁਹਾਡੇ ਸੰਧਾਰੇ ਤੇ ਬੈਠੀ ਹੈ, ਉਹਦੇ ਹੋਰ ਭਾਈ ਨੇ, ਉਹ ਦੇ ਆਉਣਗੇ।